ਇਹ ਬਹੁਤ ਦੇਰ ਦੀ ਡਿਮਾਂਡ ਸੀ ਇੰਡਸਟਰੀ ਦੀ, ਤੇ ਜਿੰਨੇ ਵੀ ਇੰਡਸਟਰੀ ਐਸੋਸੀਏਸ਼ਨ ਵਾਲੇ ਹੈਗੇ ਸੀ, ਚਾਹੇ ਉਹ CII ਵਾਲੇ ਹੈ, ਐਪੈਕਸ ਚੈਂਬਰ ਵਾਲੇ ਹੈ, CICU ਵਾਲੇ, PHDCCI ਵਾਲੇ, ਸਾਰਿਆਂ ਨੇ ਰਿਪਰੈਜ਼ੈਂਟੇਸ਼ਨਾਂ ਦਿੱਤੀਆਂ ਕਿ ਜਿਹੜੀ ਸਟੈਂਪ ਡਿਊਟੀ ਲੱਗਦੀ ਹੈ, ਜਿਹੜੇ ਅਸੀਂ ਬੈਂਕ ਦੇ ਲੋਨ ਲੈਂਦੇ ਆ, ਉਹਨਾਂ ਤੇ ਸਟੈਂਪ ਡਿਊਟੀ ਬਹੁਤ ਜ਼ਿਆਦਾ ਸੀ। ਹੁੰਦੀ ਸਾਰੀ ਸਟੇਟਾਂ 'ਚ, ਆਲਮੋਸਟ ਸਾਰੀ ਸਟੇਟਾਂ ਵਾਲੇ ਲੈਂਦੇ ਆ। ਜਦੋਂ ਤੁਸੀਂ ਬੈਂਕ ਦਾ ਲੋਨ ਲੈਂਦੇ ਹੋ, ਉਹਨੂੰ ਰਜਿਸਟਰ ਕਰਾਉਣਾ ਪੈਂਦਾ, ਉਹਨੂੰ ਹਾਈਪੋਥੀਕੇਸ਼ਨ ਕਰਾਉਣਾ ਪੈਂਦਾ। ਫਿਰ ਅਸੀਂ ਬਾਕੀ ਸਟੇਟਾਂ ਦਾ ਵੀ ਡਿਸਕਸ ਕੀਤਾ ਔਰ ਅਸੀਂ ਐਸ ਨਤੀਜੇ ਤੇ ਪਹੁੰਚੇ ਕਿ ਆਪਣਾ ਪੰਜਾਬ ਸਾਰਿਆਂ ਨਾਲੋਂ ਵਧੀਆ ਹੋਣਾ ਚਾਹੀਦਾ। ਅੱਜ ਮੈਂ ਬੜੀ ਖੁਸ਼ੀ ਨਾਲ ਅਨਾਉਂਸ ਕਰਨ ਜਾ ਰਿਹਾ, ਅੱਜ ਮੇਰੇ ਇੰਡਸਟਰੀਲਿਸਟ ਭਰਾ ਔਰ ਮੇਰੇ ਵਪਾਰੀ ਭਰਾ ਜਿਹੜੇ ਲੋਨ ਲੈਂਦੇ ਆ ਔਰ ਜਿਨ੍ਹਾਂ ਨੇ ਲੋਨ ਲਿੱਤੇ ਹੋਏ ਆ, ਉਹਨਾਂ ਲਈ ਖੁਸ਼ਖਬਰੀ ਹੈ ਕਿ ਇੱਕ ਤਾਂ ਅਸੀਂ ਹਾਈਪੋਥੀਕੇਸ਼ਨ ਤੇ ਮਾਰਟਗੇਜ ਨੂੰ ਇਕੱਠਾ ਕਰਕੇ, ਇੱਕ ਕਰਕੇ ਉਹਦੇ ਤੇ 0.25% ਰਹਿਣ ਦਿੱਤਾ, ਜਿਹੜਾ ਪਹਿਲਾਂ ਵੀ 0.25% ਸੀ, ਪਰ ਅੱਗੇ 0.25% ਹਾਈਪੋਥੀਕੇਸ਼ਨ ਤੇ ਅਲੱਗ ਪੈਂਦਾ ਸੀ, ਮਾਰਟਗੇਜ ਤੇ ਅਲੱਗ ਪੈਂਦਾ ਸੀ। ਹੁਣ 0.25% ਇੱਕ ਕਰਤਾ। ਔਰ ਦੂਜੀ ਗੱਲ ਇਹ ਹੈ ਕਿ ਉਹਨੂੰ ਕੈਪ ਕਰਤਾ ਸੀ 5 ਲੱਖ ਰੁਪਏ ਦਾ। ਸਾਡੇ ਕੋਲੋਂ ਕਈ ਐਸੋਸੀਏਸ਼ਨਾਂ ਨੇ ਕੈਪ ਮੰਗੀ ਸੀ ਜੀ 10 ਲੱਖ ਕਰ ਦਿਓ, ਕਿਸੇ ਨੇ 5 ਲੱਖ ਕਹੀ ਸੀ, ਕਿਸੇ ਨੇ 7.5 ਲੱਖ ਕਹੀ ਸੀ, ਪਰ ਅਸੀਂ ਜੋ ਸਭ ਤੋਂ ਘੱਟ ਸਾਨੂੰ ਡਿਮਾਂਡ ਸੀਗੀ ਇੰਡਸਟਰੀ ਐਸੋਸੀਏਸ਼ਨਾਂ ਵੱਲੋਂ, ਅਸੀਂ 5 ਲੱਖ ਰੁਪਏ ਤੇ ਕੈਪ ਕਰਤੀ। ਇੱਕ ਰੀਸੈਂਟਲੀ ਰਜਿਸਟ੍ਰੇਸ਼ਨ ਚਾਰਜੇਸ ਵੀ ਲਗਾਏ ਸੀਗੇ, ਜਿਹੜੇ ਲੋਨ ਦੇ ਰਜਿਸਟਰ, ਉਹਦਾ ਕੈਪ 1 ਲੱਖ ਰੁਪਏ ਦਾ ਸੀਗਾ। ਹੁਣ ਅਸੀਂ ਜਿਹੜੇ ਰਜਿਸਟ੍ਰੇਸ਼ਨ ਚਾਰਜੇਸ ਹੈ, ਉਹ ਸਿਰਫ 1000 ਰੁਪਇਆ ਕਰਤਾ। ਇਹਦੇ ਨਾਲ ਬੜਾ ਇੰਡਸਟਰੀ ਨੂੰ ਰਾਹਤ ਮਿਲੂਗੀ।